ਚੱਲਦੀ ਰਹੀ ਹੈ, ਕੋਈ ਰਜਿਸਟਰੀ ਬਿਨਾਂ ਪੈਸੇ ਤੇ ਨਹੀਂ ਹੁੰਦੀ। ਲੇਕਿਨ ਹੁਣ ਜਦ ਲੁਧਿਆਣੇ ਦੇ ਇਲੈਕਸ਼ਨ ਆਏ ਆ ਸ਼ਹਿਰ ਦੇ, ਤਾਂ ਇਹਨਾਂ ਨੂੰ ਜਾਗ ਆਈ ਹੈ ਕਿ ਤਹਿਸੀਲਾਂ ਦੇ ਵਿੱਚੋਂ ਅਸੀਂ ਬੰਦ ਕਰੀਏ, ਲੋਕਾਂ ਨੇ ਸਾਡੇ ਜੁੱਤੀਆਂ ਮਾਰਨੀਆਂ। ਫੇਰ ਉਸੇ ਤਰ੍ਹਾਂ ਕੰਮ ਚੱਲੇਗਾ ਬਾਅਦ 'ਚ।
ਸਰ, ਸਰ।
ਚਾਹੇ ਉਹ ਡੀਸੀ ਹੈ, ਚਾਹੇ ਥੱਲੇ ਹੈ, ਲੇਕਿਨ ਇਹ ਜਿਹੜੀ ਸਰਕਾਰ ਵੱਲੋਂ ਸਪਾਂਸਰਡ ਹੈ 3 ਸਾਲ, ਪਿਛਲੇ 3 ਸਾਲ ਜਿਹੜੇ ਸਾਡੇ ਲੁੱਟ ਲਿਆ ਸਾਨੂੰ, ਉਹਦਾ ਕੌਣ ਜ਼ਿੰਮੇਵਾਰ ਹੈ? ਜੇ ਬੱਚੇ ਤੋਂ ਪੈਸੇ ਮੰਗਦਾ ਹੈ, ਕਿਸੇ ਵੀ ਐਸਸੀ ਬੱਚੇ ਨੂੰ ਐਡਮਿਸ਼ਨ ਦੇਣ ਲੱਗਿਆ, ਤਾਂ ਉਹ ਮੈਨੂੰ ਸੰਪਰਕ ਕਰੇ, ਮੈਂ ਉਹਨੂੰ ਸਕਾਲਰਸ਼ਿਪ ਦਵਾਊਂਗਾ ਤੇ ਮੈਂ ਉਹਦੇ ਨਾਲ ਖੜਾਂਗਾ।
ਸਰ, ਨਸ਼ੇ
ਜੋ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ ਨੀਤੀਆਂ ਪਹਿਲਾਂ ਤੋਂ ਚੱਲ ਰਹੀਆਂ, ਉਹਨਾਂ 'ਚ ਕਿਤੇ ਵੀ ਵਿਘਨ ਪੈ ਰਿਹਾ ਤਾਂ ਤੁਸੀਂ ਮੇਰੀ ਨੌਲੇਜ ਲਿਓ।
ਚੰਨੀ ਸਾਹਿਬ, ਨਸ਼ੇ ਦੀ ਗੱਲ।
ਵੀਰ ਜੀ, ਮੈਂ ਪਹਿਲਾਂ ਕਿਹਾ ਸੀ, ਯਾਰ ਇਹ ਸ਼ਰਾਬੀ, ਇਹਨੂੰ ਨਾ ਸੰਭਾਲੋ ਪੰਜਾਬ। ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ। ਇਹਨਾਂ ਨੇ, ਆਪਾਂ ਨੇ ਪੰਜਾਬ ਸੰਭਾਲਤਾ, ਉਹਦਾ ਅਸੀਂ ਸੰਤਾਪ ਭੁਗਤ ਰਹੇ ਹਾਂ। ਤੇ ਆਮ ਆਦਮੀ ਪਾਰਟੀ ਦੇ ਜਿੰਨੇ ਲੀਡਰ ਹੈ, ਸਾਰਿਆਂ ਦੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ। ਇਸ ਕਰਕੇ ਇਹ ਜਿਹੜਾ ਨਿਜ਼ਾਮ ਹੈ, ਇਹ ਗਲਤ ਹੈ। Will power ਚਾਹੀਦੀ ਲੀਡਰ ਦੀ, ਜਿਹਨੇ ਸੂਬੇ ਨੂੰ ਚਲਾਉਣਾ ਹੈ। ਉਹ will power ਕਿਤੇ ਗਾਇਬ ਹੈ। ਲੀਡਰ ਹੈ ਜਿਹੜਾ ਸਾਡਾ ਮੁੱਖ ਮੰਤਰੀ ਹੈ, ਉਹ ਨਹੀਂ ਕੁਝ ਕਰਨਾ ਚਾਹੁੰਦਾ, ਨਾ ਉਹ ਤੋਂ ਹੋ ਰਿਹਾ ਹੈ। ਉਹ ਇਸ ਕਾਬਲ ਨਹੀਂ ਹੈ ਕਿ ਉਹ ਨਸ਼ਾ ਹਟਾ ਸਕੇ, ਉਹ ਇਸ ਕਾਬਲ ਨਹੀਂ ਹੈ ਕਿ ਗੈਂਗਸਟਰਾਂ ਨੂੰ ਨੱਥ ਪਾ ਸਕੇ। ਇੱਕ ਜਿਹੜਾ ਲੀਡਰ ਚੁਣਿਆ, ਉਸ ਨੇ ਕਰਨਾ ਸਾਰਾ ਕੁਝ, ਤੇ ਉਹਨੇ ਗੋਡੇ ਟੇਕੇ ਵੇ ਦਿੱਲੀ ਦੇ ਅੱਗੇ, ਤੇ ਦਿੱਲੀ ਵਾਲੇ ਕੁਝ ਕਰ ਨਹੀਂ ਦਿੰਦੇ।